ਸਤਿ ਸ਼੍ਰੀ ਅਕਾਲ ਜੀ। ਕਮਲ, ਇਹ ਕੀ ਅੱਜ ਖਾਣੇ ਵਿੱਚ ਸਿਰਫ ਤੂੰ ਦਾਲ ਹੀ ਕਿਉਂ ਬਣਾਈ ਆ? ਤੂੰ ਤਾਂ ਜਾਣਦੀ ਆ ਮੇਰੇ ਕੋਲੋਂ ਸਿਰਫ ਦਾਲ ਦੇ ਨਾਲ ਰੋਟੀ ਨਹੀਂ ਖਾਧੀ ਜਾਂਦੀ, ਨਾਲ ਕੋਈ ਹੋਰ ਸਬਜ਼ੀ ਵੀ ਚਾਹੀਦੀ ਹੁੰਦੀ ਆ। ਇਹ ਇਕੱਲੀ ਦਾਲ ਮੈਂ ਕਿਵੇਂ ਖਾ ਰਿਹਾ ਆ ਤੈਨੂੰ ਦੱਸ ਨਹੀਂ ਸਕਦਾ। ਖਾਣਾ ਬਿਲਕੁਲ ਬੇਸਵਾਦ ਲੱਗ ਰਿਹਾ ਆ, ਮੇਰੇ ਕੋਲੋਂ ਨਹੀਂ ਖਾਧਾ ਜਾ ਰਿਹਾ ਇਹ ਖਾਣਾ। ਵਿਕਰਮ ਗੁੱਸੇ ਨਾਲ ਬੋਲਿਆ। ਕਮਲ ਬੋਲੀ, ਅੱਜ ਮੈਨੂੰ ਦਫ਼ਤਰ ਤੋਂ ਆਉਣ ਵਿੱਚ ਦੇਰ ਹੋ ਗਈ। ਦਫ਼ਤਰ ਵਿੱਚ ਇੱਕ ਜ਼ਰੂਰੀ ਮੀਟਿੰਗ ਸੀ। ਮੈਂ ਮੰਮੀ ਜੀ ਨੂੰ ਕਿਹਾ ਵੀ ਸੀ ਕਿ ਇਹ ਸਬਜ਼ੀ ਕੱਟ ਕੇ ਰੱਖ ਦਿਓ, ਸਬਜ਼ੀ ਕੱਟ ਕੇ ਰੱਖੀ ਹੋਵੇ ਤਾਂ ਬਣਾਉਣ ਵਿੱਚ ਟਾਈਮ ਨਹੀਂ ਲੱਗਦਾ, ਪਰ ਮੰਮੀ ਜੀ ਨੇ ਸਬਜ਼ੀ ਵੀ ਨਹੀਂ ਕੱਟੀ। ਕਮਲ ਦੀ ਸੱਸ ਬੋਲੀ, ਅੱਛਾ ਤਾਂ ਮੈਂ ਹੁਣ ਮੰਦਰ ਵੀ ਨਾ ਜਾਇਆ ਕਰਾਂ? ਜੇ ਹੁਣ ਮੈਂ ਹੀ ਸਬਜ਼ੀ ਕੱਟਣੀ, ਆਟਾ ਗੁੰਨਣਾ ਆ ਤਾਂ ਮੈਂ ਤੈਨੂੰ ਵਿਆਹ ਕੇ ਕਿਉਂ ਲਿਆਈ ਆ? ਕਮਲ ਬੋਲੀ, ਮੰਮੀ ਜੀ ਰਾਧਿਕਾ ਤਾਂ ਘਰ ਹੀ ਸੀ ਨਾ, ਤੁਸੀਂ ਰਾਧਿਕਾ ਨੂੰ ਵੀ ਤਾਂ ਕਹਿ ਸਕਦੇ ਸੀ ਕਿ ਇਹ ਸਬਜ਼ੀ ਕੱਟ ਦਵੇ। ਕਮਲ ਦੀ ਨਨਾਣ ਰਾਧਿਕਾ ਬੋਲੀ, ਤੁਸੀਂ ਸੱਸ ਬਹੂ ਆਪਣੀਆਂ ਗੱਲਾਂ ਵਿੱਚ ਮੈਨੂੰ ਨਾ ਘਸੀਟਿਆ ਕਰੋ, ਮੈਨੂੰ ਹੋਰ ਵੀ ਬਹੁਤ ਸਾਰੇ ਕੰਮ ਹੁੰਦੇ ਆ। ਮੇਰੇ ਕੋਲੋਂ ਇਹ ਸਬਜ਼ੀ ਕੱਟਣ ਜਾਂ ਖਾਣਾ ਬਣਾਉਣ ਦੀ ਉਮੀਦ ਨਾ ਰੱਖਿਓ, ਮੈਂ ਪੜ੍ਹਾਈ ਕਰਨੀ ਹੁੰਦੀ ਆ। ਇੰਨੇ ਵਿੱਚ ਕਮਲ ਦਾ ਪਤੀ ਵਿਕਰਮ ਬੋਲਿਆ, ਕਮਲ ਦੋ ਟਾਈਮ ਦਾ ਖਾਣਾ ਹੀ ਬਣਾਉਣਾ ਹੁੰਦਾ ਆ ਬਸ ਤੂੰ, ਤੇ ਇਹ ਵੀ ਤੇਰੇ ਕੋਲੋਂ ਨਹੀਂ ਬਣਦਾ। ਬਾਕੀ ਸਾਰੇ ਕੰਮਾਂ ਦੇ ਲਈ ਤਾਂ ਵੈਸੇ ਵੀ ਨੌਕਰਾਣੀ ਰੱਖੀ ਹੋਈ ਆ, ਕਮ ਸੇ ਕਮ ਖਾਣਾ ਤਾਂ ਸਾਡੇ ਲਈ ਢੰਗ ਦਾ ਬਣਾ ਦਿਆ ਕਰ। ਵਿਕਰਮ ਦੇ ਮੂੰਹ ਤੋਂ ਇਹ ਕੌੜੇ ਸ਼ਬਦ ਸੁਣ ਕੇ ਕਮਲ ਦੀਆਂ ਅੱਖਾਂ ਵਿੱਚ ਅੱਥਰੂ ਆ ਗਏ। ਕਮਲ ਦੇ ਵਿਆਹ ਨੂੰ ਹਜੇ ਬਸ ਚਾਰ ਹੀ ਮਹੀਨੇ ਹੋਏ ਸੀ। ਕਮਲ ਵਿਆਹ ਤੋਂ ਪਹਿਲਾਂ ਵੀ ਨੌਕਰੀ ਕਰਦੀ ਸੀ, ਜਿਹੜੀ ਉਹਨੇ ਵਿਆਹ ਤੋਂ ਬਾਅਦ ਵੀ ਨਹੀਂ ਛੱਡੀ। ਵਿਆਹ ਹੁੰਦਿਆਂ ਹੀ ਸੱਸ ਨੇ ਘਰ ਦੀਆਂ ਸਾਰੀਆਂ ਜ਼ਿੰਮੇਵਾਰੀਆਂ ਕਮਲ ਤੇ ਸੁੱਟ ਦਿੱਤੀਆਂ। ਕਮਲ ਸਵੇਰੇ ਦਫ਼ਤਰ ਜਾਣ ਤੋਂ ਪਹਿਲਾਂ ਸਾਰਿਆਂ ਦਾ ਖਾਣਾ ਤਿਆਰ ਕਰਕੇ ਜਾਂਦੀ ਤੇ ਦਫ਼ਤਰ ਤੋਂ ਆਉਣ ਦੇ ਬਾਅਦ ਸਾਰਿਆਂ ਦੇ ਲਈ ਖਾਣਾ ਬਣਾਉਂਦੀ। ਘਰੇ ਕਮਲ ਦੀ ਰਸੋਈ ਵਿੱਚ ਕੋਈ ਵੀ ਮਦਦ ਨਹੀਂ ਕਰਦਾ ਸੀ। ਕਮਲ ਦੀ ਸੱਸ ਪੂਰਾ ਦਿਨ ਘਰ ਵਿੱਚ ਇਕੱਲੀ ਰਹਿੰਦੀ ਸੀ, ਪਰ ਬੈਠੇ-ਬੈਠੇ ਉਹਦੇ ਕੋਲੋਂ ਸਬਜ਼ੀ ਵੀ ਨਹੀਂ ਕੱਟੀ ਜਾਂਦੀ ਸੀ। ਤੇ ਨਨਾਣ ਰਾਧਿਕਾ ਵੈਸੇ ਭਾਵੇਂ ਮੋਬਾਈਲ ਦੇ ਵਿੱਚ ਕਈ-ਕਈ ਘੰਟੇ ਬਰਬਾਦ ਕਰ ਦੇਵੇ, ਪਰ ਰਸੋਈ ਵਿੱਚ ਮਦਦ ਕਰਨ ਨੂੰ ਕਹੋ ਤਾਂ ਹਮੇਸ਼ਾ ਪੜ੍ਹਾਈ ਦਾ ਬਹਾਨਾ ਕਰ ਦਿੰਦੀ ਆ। ਤੇ ਪਤੀ ਵਿਕਰਮ ਹਰ ਗਲਤੀ ਦਾ ਗੁੱਸਾ ਕਮਲ ਤੇ ਹੀ ਕੱਢ ਦਿੰਦਾ ਸੀ। ਵਿਕਰਮ ਖਾਣ ਪੀਣ ਦਾ ਬਹੁਤ ਹੀ ਸ਼ੌਕੀਨ ਸੀ। ਰੋਟੀ ਨਾਲ ਦਾਲ, ਸਬਜ਼ੀ, ਹਰੀ ਚਟਨੀ, ਸਲਾਦ, ਅਚਾਰ, ਉਹਨੂੰ ਸਾਰਾ ਕੁਝ ਚਾਹੀਦਾ ਹੁੰਦਾ ਸੀ। ਪਰ ਖੁਦ ਰਸੋਈ ਵਿੱਚ ਜਾ ਕੇ ਕਦੀ ਕੁਝ ਬਣਾਉਣਾ ਤਾਂ ਦੂਰ, ਉਹ ਆਪਣੀ ਰੋਟੀ ਤੱਕ ਵੀ ਆਪਣੇ ਹੱਥਾਂ ਨਾਲ ਨਹੀਂ ਲਿਆਉਂਦਾ ਸੀ। ਸਾਰੇ ਕੰਮਾਂ ਦੇ ਲਈ ਕਮਲ ਨੂੰ ਹੀ ਆਵਾਜ਼ ਦਿੰਦਾ ਸੀ। ਕਦੀ ਇੱਕ ਗਲਾਸ ਪਾਣੀ ਵੀ ਚਾਹੀਦਾ ਹੋਵੇ ਤਾਂ ਕਮਲ ਨੂੰ ਹੀ ਲਿਆਉਣ ਨੂੰ ਕਹਿੰਦਾ ਸੀ। ਤਾਂ ਕਮਲ ਵੀ ਦਫ਼ਤਰ ਤੋਂ ਆ ਕੇ ਥੱਕ ਜਾਂਦੀ ਸੀ, ਫਿਰ ਵੀ ਪੂਰੇ ਪਰਿਵਾਰ ਦਾ ਖਾਣਾ ਬਣਾਉਂਦੀ। ਰਸੋਈ ਦਾ ਜੇ ਕੋਈ ਸਮਾਨ ਖਤਮ ਹੋ ਜਾਂਦਾ ਤਾਂ ਉਹ ਸਮਾਨ ਲਿਆਉਣ ਦੀ ਜ਼ਿੰਮੇਵਾਰੀ ਵੀ ਕਮਲ ਦੀ ਹੀ ਸੀ।
ਹੁਣ ਕਮਲ ਵੀ ਥੱਕਣ ਲੱਗੀ ਸੀ। ਕਦੀ ਦਫ਼ਤਰ ਦੀ ਮੀਟਿੰਗ ਤੋਂ ਘਰ ਆਉਣ ਵਿੱਚ ਦੇਰ ਹੋ ਜਾਂਦੀ ਤਾਂ ਕਦੀ ਟਾਈਮ ਤੇ ਰਿਕਸ਼ਾ ਨਹੀਂ ਮਿਲ ਪਾਉਂਦਾ ਸੀ। ਇਸ ਤਰ੍ਹਾਂ ਥੱਕ ਹਾਰ ਕੇ ਘਰ ਆ ਕੇ ਉਹਨੂੰ ਖਾਣਾ ਵੀ ਬਣਾਉਣਾ ਪੈਂਦਾ ਸੀ ਤੇ ਖਾਣੇ ਵਿੱਚ ਵੀ ਵਿਕਰਮ ਨੂੰ ਪੂਰਾ ਸਮਾਨ ਚਾਹੀਦਾ ਹੁੰਦਾ ਸੀ, ਜਿਹੜਾ ਕਮਲ ਕੋਲੋਂ ਇਕੱਲੇ ਬਣ ਪਾਉਣਾ ਸੰਭਵ ਨਹੀਂ ਸੀ। ਉਹ ਤਾਂ ਬਸ ਆਪਣੀ ਸੱਸ ਤੇ ਨਨਾਣ ਕੋਲੋਂ ਥੋੜ੍ਹੀ ਜਿਹੀ ਮਦਦ ਚਾਹੁੰਦੀ ਸੀ, ਪਰ ਉਹ ਦੋਵੇਂ ਹਰ ਵਾਰ ਕੋਈ ਨਾ ਕੋਈ ਬਹਾਨਾ ਬਣਾ ਦਿੰਦੀਆਂ ਸੀ। ਕਮਲ ਦੀ ਸੱਸ ਘਰ ਬਹਿ ਕੇ ਆਰਾਮ ਨਾਲ ਟੀਵੀ ਵੇਖਦੀ ਤੇ ਰਾਧਿਕਾ ਜ਼ਿਆਦਾਤਰ ਆਪਣੇ ਫੋਨ ਵਿੱਚ ਹੀ ਲੱਗੀ ਰਹਿੰਦੀ। ਪਰ ਜਦੋਂ ਕਮਲ ਰਸੋਈ ਵਿੱਚ ਮਦਦ ਕਰਨ ਨੂੰ ਕਹਿੰਦੀ ਤਾਂ ਉਹਦੀ ਸੱਸ ਨੂੰ ਮੰਦਰ ਯਾਦ ਆ ਜਾਂਦਾ ਤੇ ਨਨਾਣ ਨੂੰ ਪੜ੍ਹਾਈ। ਤੇ ਵਿਕਰਮ ਕੋਲੋਂ ਤਾਂ ਮਦਦ ਦੀ ਉਮੀਦ ਲਗਾਉਣਾ ਮੰਨੋ ਜਿਵੇਂ ਆਪਣੇ ਪੈਰ ਤੇ ਕੁਹਾੜੀ ਮਾਰਨ ਵਰਗਾ ਹੋਵੇ, ਕਿਉਂਕਿ ਵਿਕਰਮ ਨੂੰ ਤਾਂ ਬਸ ਕਮਲ ਤੇ ਗੁੱਸਾ ਕਰਨਾ ਹੀ ਆਉਂਦਾ ਸੀ। ਪੂਰੇ ਪਰਿਵਾਰ ਦੇ ਸਾਹਮਣੇ ਵੀ ਵਿਕਰਮ ਕਮਲ ਨੂੰ ਝਿੜਕ ਦਿੰਦਾ ਸੀ, ਜਿਸ ਵਜ੍ਹਾ ਤੋਂ ਕਮਲ ਹੋਰ ਵੀ ਉਦਾਸ ਹੋ ਜਾਂਦੀ। ਅੱਜ ਵੀ ਕਮਲ ਆਪਣੇ ਕਮਰੇ ਵਿੱਚ ਆ ਕੇ ਰੋ ਪਈ ਸੀ। ਰਾਤ ਨੂੰ ਅਚਾਨਕ ਤਿੰਨ ਵਜੇ ਕਮਲ ਦੇ ਪੇਟ ਵਿੱਚ ਦਰਦ ਹੋਣ ਲੱਗਾ। ਕਮਲ ਦਰਦ ਨਾਲ ਤੜਫਣ ਲੱਗੀ ਤਾਂ ਵਿਕਰਮ ਦੀ ਨੀਂਦ ਖੁੱਲ ਗਈ। ਵਿਕਰਮ ਬੋਲਿਆ, ਹੁਣ ਕੀ ਹੋ ਗਿਆ ਤੈਨੂੰ? ਰਾਤ ਨੂੰ ਤਾਂ ਚੈਨ ਨਾਲ ਸੌਣ ਦਿਆ ਕਰ। ਕਮਲ ਬੋਲੀ, ਵਿਕਰਮ, ਮੇਰੇ ਪੇਟ ਵਿੱਚ ਬਹੁਤ ਦਰਦ ਹੋ ਰਿਹਾ ਆ, ਮੇਰੇ ਲਈ ਇੱਕ ਗਲਾਸ ਨਿੰਬੂ ਪਾਣੀ ਬਣਾ ਦੇ, ਦਰਦ ਨਾਲ ਮੇਰੇ ਕੋਲੋਂ ਉੱਠਿਆ ਤੱਕ ਨਹੀਂ ਜਾ ਰਿਹਾ। ਵਿਕਰਮ ਗੁੱਸੇ ਵਿੱਚ ਬੜਬੜ ਕਰਦੇ ਹੋਏ ਰਸੋਈ ਵਿੱਚ ਗਿਆ ਤੇ ਨਿੰਬੂ ਪਾਣੀ ਲਿਆ ਕੇ ਕਮਲ ਦੇ ਹੱਥ ਵਿੱਚ ਫੜਾ ਦਿੱਤਾ ਤੇ ਬੋਲਿਆ, ਹੁਣ ਮੈਨੂੰ ਨਾ ਉਠਾਉਣਾ, ਕੱਲ ਸਵੇਰੇ ਆਫਿਸ ਵੀ ਜਾਣਾ ਆ। ਨਿੰਬੂ ਪਾਣੀ ਨਾਲ ਪੇਟ ਦਰਦ ਠੀਕ ਨਾ ਹੋਵੇ ਤਾਂ ਕੱਲ ਡਾਕਟਰ ਨੂੰ ਦਿਖਾਵੀਂ। ਤੂੰ ਵੀ ਤਾਂ ਕੱਲ ਆਫਿਸ ਜਾਣਾ ਆ, ਇਸ ਲਈ ਹੁਣ ਚੁੱਪ ਕਰਕੇ ਸੌਂ ਜਾ। ਵਿਕਰਮ ਇਹ ਬੋਲ ਕੇ ਸੌਂ ਗਿਆ। ਕਮਲ ਇੱਕ ਟੱਕ ਵਿਕਰਮ ਵੱਲ ਵੇਖਦੀ ਰਹਿ ਗਈ, ਕਿਉਂਕਿ ਵਿਕਰਮ ਦੀ ਸਿਹਤ ਖਰਾਬ ਹੋਣ ਤੇ ਕਮਲ ਇੱਕ ਪੈਰ ਤੇ ਖੜੀ ਰਹਿੰਦੀ ਆ। ਵਿਕਰਮ ਦੇ ਖਾਣ ਪੀਣ ਤੋਂ ਲੈ ਕੇ ਦਵਾਈਆਂ ਤੱਕ ਦਾ ਧਿਆਨ ਕਮਲ ਰੱਖਦੀ ਸੀ। ਪਰ ਅੱਜ ਕਮਲ ਦੇ ਪੇਟ ਵਿੱਚ ਦਰਦ ਹੋ ਰਿਹਾ ਆ ਤਾਂ ਉਹਦੇ ਉੱਤੇ ਵਿਕਰਮ ਨੂੰ ਰਾਤ ਨੂੰ ਜਗਾਉਣ ਤੋਂ ਵੀ ਵਿਕਰਮ ਗੁੱਸਾ ਕਰ ਰਿਹਾ ਸੀ, ਜਦੋਂ ਕਿ ਇਵੇਂ ਦੀਆਂ ਅਣਗਿਣਤ ਰਾਤਾਂ ਵਿੱਚ ਕਮਲ ਨੇ ਵਿਕਰਮ ਦਾ ਬਹੁਤ ਧਿਆਨ ਰੱਖਿਆ ਸੀ। ਹੁਣ ਕਮਲ ਦੇ ਪੇਟ ਵਿੱਚ ਤਾਂ ਆਰਾਮ ਸੀ, ਪਰ ਉਹਦਾ ਦਿਲ ਬੇਚੈਨ ਹੋ ਗਿਆ ਸੀ। ਉਹ ਸੋਚ ਰਹੀ ਸੀ ਕਿ ਆਖਰ ਉਹਦੀ ਕੀ ਇੱਜ਼ਤ ਹੈ ਇਸ ਘਰ ਵਿੱਚ ਤੇ ਘਰ ਵਾਲਿਆਂ ਦੇ ਮਨ ਵਿੱਚ। ਕੀ ਮੈਂ ਘਰ ਵਾਲਿਆਂ ਦੇ ਲਈ ਸਿਰਫ ਇੱਕ ਚੱਲਦੀ ਫਿਰਦੀ ਮਸ਼ੀਨ ਬਣ ਕੇ ਰਹਿ ਗਈ ਹਾਂ? ਉਹ ਮਸ਼ੀਨ ਜਿਹੜੀ ਕਦੀ ਵੀ ਵਿਗੜ ਨਹੀਂ ਸਕਦੀ ਜਾਂ ਖਰਾਬ ਨਹੀਂ ਹੋ ਸਕਦੀ, ਜਾਂ ਜਿਹੜੀ ਖਰਾਬ ਵੀ ਹੋ ਜਾਵੇ ਤਾਂ ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ। ਦੂਸਰੇ ਦਿਨ ਕਮਲ ਸਵੇਰੇ ਆਪਣੇ ਰੋਜ਼ ਦੇ ਟਾਈਮ ਤੇ ਉੱਠ ਗਈ ਤੇ ਫਿਰ ਉਹਨੇ ਜਲਦੀ-ਜਲਦੀ ਸਾਰਿਆਂ ਦੇ ਲਈ ਖਾਣਾ ਬਣਾਇਆ ਤੇ ਦਫ਼ਤਰ ਦੇ ਲਈ ਤਿਆਰ ਹੋ ਕੇ ਆਫਿਸ ਨਿਕਲ ਗਈ। ਵਿਕਰਮ ਨੇ ਤਾਂ ਸਵੇਰੇ ਉੱਠ ਕੇ ਕਮਲ ਨੂੰ ਇਹ ਵੀ ਨਹੀਂ ਪੁੱਛਿਆ ਸੀ ਕਿ ਹੁਣ ਉਹਦੀ ਸਿਹਤ ਕਿਵੇਂ ਆ। ਸਾਰੇ ਰਸਤੇ ਕਮਲ ਨੂੰ ਇਹੀ ਖਿਆਲ ਆਉਂਦਾ ਰਿਹਾ ਕਿ ਜੇ ਇੱਕ ਪਤੀ ਨੂੰ ਹੀ ਆਪਣੀ ਪਤਨੀ ਦੀ ਕਦਰ ਨਹੀਂ ਹੋਵੇਗੀ ਤਾਂ ਉਹਦੇ ਘਰ ਵਾਲਿਆਂ ਨੂੰ ਭਲਾ ਕਿਉਂ ਹੋਵੇਗੀ। ਇੱਕ ਕੁੜੀ ਵਿਆਹ ਕਰਕੇ ਆਪਣੇ ਪਤੀ ਦੇ ਭਰੋਸੇ ਤਾਂ ਸਹੁਰੇ ਆਉਂਦੀ ਆ, ਪਰ ਜੇ ਉਸ ਪਤੀ ਦੇ ਹੀ ਮਨ ਵਿੱਚ ਪਤਨੀ ਦੇ ਲਈ ਪਿਆਰ ਤੇ ਸਨਮਾਨ ਨਾ ਹੋਵੇ ਤਾਂ ਇਹੋ ਜਿਹੇ ਵਕਤ ਤੇ ਇੱਕ ਪਤਨੀ ਤਾਂ ਟੁੱਟ ਹੀ ਜਾਂਦੀ ਆ।
ਅੱਜ ਕਮਲ ਆਫਿਸ ਵਿੱਚ ਤਾਂ ਮੌਜੂਦ ਸੀ, ਪਰ ਉਹਦਾ ਮਨ ਕਿਸੇ ਵੀ ਕੰਮ ਵਿੱਚ ਨਹੀਂ ਲੱਗ ਰਿਹਾ ਸੀ। ਕਮਲ ਨੂੰ ਆਪਣੇ ਪਤੀ ਤੇ ਸਹੁਰੇ ਵਾਲਿਆਂ ਦਾ ਕੋਈ ਵੀ ਸਹਿਯੋਗ ਨਹੀਂ ਸੀ। ਕਮਲ ਦੀ ਸਹੇਲੀ ਨੇ ਜਦੋਂ ਕਮਲ ਨੂੰ ਇਸ ਤਰ੍ਹਾਂ ਗੁੰਮਸੁੰਮ ਵੇਖਿਆ ਤਾਂ ਉਹਨੇ ਪੁੱਛਿਆ, ਕਮਲ ਕੀ ਹੋਇਆ ਹੈ ਅੱਜ? ਸਵੇਰ ਦੀ ਮੈਂ ਤੈਨੂੰ ਵੇਖ ਰਹੀ ਹਾਂ, ਤੇਰਾ ਅੱਜ ਕੰਮ ਵਿੱਚ ਧਿਆਨ ਨਹੀਂ ਆ। ਕਮਲ ਨੇ ਪੂਰੀ ਗੱਲ ਆਪਣੀ ਸਹੇਲੀ ਨੂੰ ਦੱਸੀ ਤਾਂ ਕਮਲ ਦੀ ਸਹੇਲੀ ਨੇ ਉਹਨੂੰ ਇੱਕ ਤਰਕੀਬ ਦੱਸੀ ਤੇ ਬੋਲੀ, ਤੂੰ ਸਿਰਫ ਇਹ ਕੰਮ ਕਰ ਲਾ, ਵੇਖੀ ਮੈਂ ਲਿਖ ਕੇ ਦਿੰਦੀ ਹਾਂ, ਸਾਰਾ ਪਰਿਵਾਰ ਤੇਰੇ ਅੱਗੇ ਪਿੱਛੇ ਘੁੰਮੇਗਾ। ਕਮਲ ਨੂੰ ਵੀ ਆਪਣੀ ਸਹੇਲੀ ਦੀ ਸਲਾਹ ਪਸੰਦ ਆਈ ਤੇ ਉਹਨੇ ਠਾਣ ਲਿਆ ਕਿ ਸਹੁਰੇ ਪਰਿਵਾਰ ਤੇ ਪਤੀ ਨੂੰ ਹੁਣ ਆਪਣੀ ਅਹਿਮੀਅਤ ਦੱਸਣੀ ਹੀ ਪਵੇਗੀ। ਅਗਲੇ ਦਿਨ ਵੀ ਕਮਲ ਸਵੇਰੇ ਆਪਣੇ ਰੋਜ਼ ਦੇ ਟਾਈਮ ਤੇ ਉੱਠ ਗਈ। ਉਹਦੇ ਕੋਲੋਂ ਜੋ ਬਣ ਸਕਿਆ ਓਨਾ ਕੰਮ ਅੱਜ ਉਹਨੇ ਕੀਤਾ ਤੇ ਰੋਜ਼ ਦੇ ਟਾਈਮ ਤੇ ਦਫ਼ਤਰ ਦੇ ਲਈ ਨਿਕਲ ਗਈ। ਕਮਲ ਦੀ ਸੱਸ ਜਦੋਂ ਰਸੋਈ ਵਿੱਚ ਗਈ ਤਾਂ ਉਹਨੇ ਵੇਖਿਆ ਕਿ ਚਾਹ ਬਣੀ ਹੋਈ ਆ, ਨਾਸ਼ਤਾ ਬਣਿਆ ਹੋਇਆ ਆ ਤੇ ਸਬਜ਼ੀ ਵੀ ਬਣੀ ਹੋਈ ਆ, ਪਰ ਰੋਟੀ ਕਿਸੇ ਦੇ ਲਈ ਵੀ ਨਹੀਂ ਬਣੀ ਹੋਈ ਸੀ। ਕਮਲ ਨੇ ਸਿਰਫ ਆਪਣਾ ਟਿਫਨ ਤਿਆਰ ਕੀਤਾ ਤੇ ਚਲੀ ਗਈ ਆ। ਵਿਕਰਮ ਕਮਲ ਤੋਂ ਲੇਟ ਆਫਿਸ ਜਾਂਦਾ ਸੀ। ਉਹਨੇ ਮਾਂ ਕੋਲੋਂ ਚਾਹ ਨਾਸ਼ਤਾ ਮੰਗਿਆ ਤਾਂ ਕਮਲ ਦੀ ਸੱਸ ਉਹਨੂੰ ਚਾਹ ਨਾਸ਼ਤਾ ਦੇ ਕੇ ਬੋਲੀ, ਅੱਜ ਤਾਂ ਤੇਰੀ ਘਰਵਾਲੀ ਨੇ ਤੇਰੇ ਟਿਫਨ ਦੇ ਲਈ ਵੀ ਰੋਟੀ ਤੱਕ ਨਹੀਂ ਬਣਾਈ। ਚਾਹ ਨਾਸ਼ਤਾ ਤਿਆਰ ਕੀਤਾ ਤੇ ਸਬਜ਼ੀ ਬਣਾਈ। ਹਰ ਰੋਜ਼ ਸਾਰਿਆਂ ਦੇ ਲਈ ਰੋਟੀ ਤਿਆਰ ਕਰਕੇ ਆਫਿਸ ਜਾਂਦੀ ਸੀ, ਪਰ ਅੱਜ ਤਾਂ ਸਾਡੇ ਕਿਸੇ ਦੇ ਲਈ ਵੀ ਰੋਟੀ ਨਹੀਂ ਬਣਾਈ, ਸਿਰਫ ਆਪਣੀ ਰੋਟੀ ਬਣਾਈ ਤੇ ਮੈਡਮ ਚਲੀ ਗਈ ਆਫਿਸ। ਰਸੋਈ ਵੀ ਪੂਰੀ ਤਰ੍ਹਾਂ ਖਿਲਰੀ ਪਈ ਆ, ਰੋਜ਼ ਤਾਂ ਸਾਰਾ ਕੁਝ ਸਾਫ਼ ਕਰਕੇ ਹੀ ਜਾਂਦੀ ਸੀ। ਹੌਲੀ ਹੌਲੀ ਪਰ ਨਿਕਲ ਆਏ ਆ ਤੇਰੀ ਘਰਵਾਲੀ ਦੇ, ਜਿਹੜੇ ਕੱਟਣੇ ਪੈਣਗੇ, ਨਹੀਂ ਤਾਂ ਪਤਾ ਨਹੀਂ ਸਾਡਾ ਅੱਗੇ ਜਾ ਕੇ ਕੀ ਹਾਲ ਹੋ ਜਾਵੇਗਾ। ਵਿਕਰਮ ਬੋਲਿਆ, ਮੰਮੀ ਅੱਜ ਆਉਣ ਦੇ ਉਹਨੂੰ ਘਰ, ਸ਼ਾਮ ਨੂੰ ਘਰ, ਫਿਰ ਉਹਦੀ ਚੰਗੀ ਤਰ੍ਹਾਂ ਖਬਰ ਲੈਂਦਾ ਆ। ਮੇਰੇ ਲਈ ਚਾਰ ਰੋਟੀਆਂ ਬਣਾਉਣ ਵਿੱਚ ਉਹਨੂੰ ਕਿੰਨਾ ਟਾਈਮ ਲੱਗ ਜਾਂਦਾ। ਫਿਰ ਕਮਲ ਦੀ ਸੱਸ ਨੇ ਰਾਧਿਕਾ ਨੂੰ ਆਵਾਜ਼ ਦਿੰਦੇ ਹੋਏ ਕਿਹਾ, ਪੁੱਤ ਜਰਾ ਆਪਣੇ ਵੀਰ ਦੇ ਲਈ ਚਾਰ ਰੋਟੀਆਂ ਹੀ ਬਣਾ ਦੇ ਟਿਫਨ ਦੇ ਲਈ। ਰਾਧਿਕਾ ਆਪਣੇ ਕਮਰੇ ਵਿੱਚੋਂ ਆ ਕੇ ਬੋਲੀ, ਭਾਬੀ ਨੂੰ ਬੋਲੋ ਰੋਟੀ ਬਣਾਉਣ ਦੇ ਲਈ, ਮੈਨੂੰ ਕਿਉਂ ਕਹਿ ਰਹੇ ਹੋ ਮੰਮੀ? ਪੁੱਤ ਤੇਰੀ ਭਾਬੀ ਤਾਂ ਅੱਜ ਕੋਈ ਵੀ ਕੰਮ ਕਰਕੇ ਨਹੀਂ ਗਈ, ਰਸੋਈ ਵੀ ਪੂਰੀ ਤਰ੍ਹਾਂ ਖਿਲਰੀ ਪਈ ਆ, ਰੋਟੀਆਂ ਵੀ ਸਿਰਫ ਆਪਣੀਆਂ ਬਣਾ ਕੇ ਟਿਫਨ ਵਿੱਚ ਪਾ ਕੇ ਲੈ ਗਈ ਆ। ਅੱਜ ਤਾਂ ਬਹੁਤ ਕੰਮ ਪਿਆ ਆ ਰਸੋਈ ਵਿੱਚ, ਅੱਜ ਤੈਨੂੰ ਹੀ ਮੇਰੀ ਮਦਦ ਕਰਨੀ ਪਵੇਗੀ। ਰਾਧਿਕਾ ਕੰਮ ਤੋਂ ਪੱਲਾ ਝਾੜਦੇ ਹੋਏ ਬੋਲੀ, ਮੰਮੀ ਮੇਰੇ ਕੋਲੋਂ ਨਹੀਂ ਹੋਣਾ ਘਰ ਦਾ ਕੰਮ, ਥੋੜੇ ਦਿਨਾਂ ਤੱਕ ਮੇਰੇ ਪੇਪਰ ਆਉਣ ਵਾਲੇ ਆ, ਮੈਂ ਪੜ੍ਹਾਈ ਵੀ ਕਰਨੀ ਆ, ਤੁਹਾਨੂੰ ਹੀ ਇਹ ਕੰਮ ਕਰਨਾ ਪਵੇਗਾ ਤੇ ਸਾਰਿਆਂ ਦੇ ਲਈ ਰੋਟੀ ਬਣਾਉਣੀ ਪਵੇਗੀ, ਕਿਉਂਕਿ ਮੈਂ ਆਪਣੀ ਸਹੇਲੀ ਦੇ ਘਰ ਜਾਣਾ ਆ ਹੁਣੇ ਪੜ੍ਹਾਈ ਕਰਨ ਲਈ। ਵਿਕਰਮ ਬੋਲਿਆ, ਮੰਮੀ ਛੇਤੀ ਕਰੋ, ਮੈਨੂੰ ਆਫਿਸ ਦੇ ਲਈ ਦੇਰ ਹੋ ਰਹੀ ਆ। ਕਮਲ ਦੀ ਸੱਸ ਰਸੋਈ ਵਿੱਚ ਗਈ ਤੇ ਰੋਟੀ ਬਣਾ ਕੇ ਵਿਕਰਮ ਦੇ ਲਈ ਟਿਫਨ ਪੈਕ ਕਰ ਦਿੱਤਾ ਤੇ ਬੋਲੀ, ਵਿਕਰਮ ਅੱਜ ਕਮਲ ਦੇ ਨਾਲ ਗੱਲ ਕਰਨੀ ਹੀ ਪਵੇਗੀ, ਇੱਕ ਦਿਨ ਤਾਂ ਮੈਂ ਘਰ ਦਾ ਕੰਮ ਕਰ ਲਵਾਂਗੀ, ਰੋਜ਼-ਰੋਜ਼ ਮੇਰੇ ਕੋਲੋਂ ਨਹੀਂ ਹੋਣਾ। ਵਿਕਰਮ ਬੋਲਿਆ, ਹਾਂ ਮੰਮੀ ਤੂੰ ਫਿਕਰ ਨਾ ਕਰ, ਅੱਜ ਮੈਂ ਕਮਲ ਨੂੰ ਠੀਕ ਕਰਦਾ ਆ, ਨਹੀਂ ਤਾਂ ਇਹਦਾ ਰੋਜ਼ ਦਾ ਡਰਾਮਾ ਹੋ ਜਾਣਾ ਆ। ਕਮਲ ਆਫਿਸ ਤਾਂ ਪਹੁੰਚ ਗਈ ਸੀ, ਪਰ ਉਹਨੂੰ ਕਿਤੇ ਨਾ ਕਿਤੇ ਘਰ ਜਾ ਕੇ ਹੋਣ ਵਾਲੇ ਡਰਾਮੇ ਦਾ ਸਾਹਮਣਾ ਕਰਨਾ ਹੀ ਪੈਣਾ ਸੀ। ਇਹ ਗੱਲ ਉਹ ਚੰਗੀ ਤਰ੍ਹਾਂ ਜਾਣਦੀ ਸੀ।
ਆਫਿਸ ਵਿੱਚ ਕਮਲ ਘਰ ਬਾਰੇ ਹੀ ਸੋਚ ਰਹੀ ਸੀ ਕਿ ਬੌਸ ਦਾ ਫਰਮਾਨ ਆਇਆ ਕਿ ਅੱਜ ਆਫਿਸ ਖਤਮ ਹੋਣ ਤੋਂ ਬਾਅਦ ਮੀਟਿੰਗ ਰੱਖੀ ਆ, ਜਿਹੜੀ ਸਾਰੇ ਮੈਂਬਰਾਂ ਨੂੰ ਅਟੈਂਡ ਕਰਨੀ ਜ਼ਰੂਰੀ ਆ। ਕਮਲ ਇਹ ਸੁਣ ਕੇ ਕੁਝ ਉਦਾਸ ਹੋ ਗਈ। ਜਦੋਂ ਉਹਦੀ ਸਹੇਲੀ ਨੇ ਉਹਨੂੰ ਪੁੱਛਿਆ ਤਾਂ ਕਮਲ ਬੋਲੀ, ਤੂੰ ਜਿਵੇਂ ਕਿਹਾ ਸੀ ਉਵੇਂ ਤਾਂ ਮੈਂ ਕਰ ਆਈ ਆ, ਪਰ ਹੁਣ ਮੈਨੂੰ ਬਹੁਤ ਡਰ ਲੱਗ ਰਿਹਾ ਆ, ਕਿਉਂਕਿ ਜਦੋਂ ਮੈਂ ਘਰ ਜਾਵਾਂਗੀ ਨਾ ਤਾਂ ਵਿਕਰਮ ਤੇ ਮੰਮੀ ਜੀ ਪਤਾ ਨਹੀਂ ਮੈਨੂੰ ਕਿੰਨਾ ਕੁਝ ਸੁਣਾਉਣਗੇ, ਤੇ ਉੱਪਰੋਂ ਇਹ ਆਫਿਸ ਦੀ ਮੀਟਿੰਗ ਜਿਹਦੀ ਵਜ੍ਹਾ ਨਾਲ ਮੈਂ ਵੈਸੇ ਹੀ ਘਰ ਜਾਣ ਵਿੱਚ ਲੇਟ ਹੋ ਜਾਵਾਂਗੀ। ਮੰਮੀ ਜੀ ਤਾਂ ਸਵੇਰ ਦਾ ਕੰਮ ਕਰਕੇ ਹੀ ਅੱਕ ਗਏ ਹੋਣਗੇ, ਤੇ ਜਦੋਂ ਉਹਨਾਂ ਨੂੰ ਸ਼ਾਮ ਨੂੰ ਟਾਈਮ ਤੇ ਖਾਣਾ ਨਾ ਨਾ ਮਿਲਿਆ ਤਾਂ ਉਹ ਅੱਜ ਸ਼ੇਰਨੀ ਦੀ ਤਰ੍ਹਾਂ ਦਹਾੜ ਲਾਵੇਗੀ, ਤੇ ਉੱਪਰੋਂ ਉਹਨਾਂ ਨੇ ਸਵੇਰੇ ਵਿਕਰਮ ਨੂੰ ਵੀ ਮੇਰੇ ਖਿਲਾਫ ਭੜਕਾ ਦਿੱਤਾ ਹੋਣਾ ਆ ਉਹ ਅਲੱਗ। ਅੱਜ ਤਾਂ ਘਰ ਜਾ ਕੇ ਮੇਰੀ ਖੈਰ ਨਹੀਂ। ਕਮਲ ਦੀ ਸਹੇਲੀ ਬੋਲੀ, ਕਮਲ ਤੇਰਾ ਇਹ ਡਰ ਹੀ ਤਾਂ ਤੇਰੀ ਕਮਜ਼ੋਰੀ ਦਾ ਕਾਰਨ ਬਣ ਗਿਆ ਆ। ਜਦੋਂ ਤੱਕ ਤੂੰ ਡਰਦੀ ਰਹੇਂਗੀ ਤੈਨੂੰ ਉਹ ਹੋਰ ਡਰਾਉਣਗੇ। ਕਮਲ, ਆਪਣੀਆਂ ਖੁਸ਼ੀਆਂ ਸਾਨੂੰ ਖੁਦ ਹੀ ਲੱਭਣੀਆਂ ਪੈਂਦੀਆਂ ਆ। ਕੋਈ ਨਹੀਂ ਕਹੇਗਾ ਕਿ ਬਹਿ ਜਾਓ ਆਰਾਮ ਕਰੋ। ਤੈਨੂੰ ਆਪਣੇ ਸਨਮਾਨ ਦੇ ਲਈ ਖੁਦ ਹੀ ਲੜਨਾ ਪਵੇਗਾ, ਤਾਂ ਹੀ ਤੈਨੂੰ ਤੇਰਾ ਸਨਮਾਨ ਵਾਪਸ ਮਿਲੇਗਾ। ਕਮਲ ਨੇ ਵੀ ਹੁਣ ਠਾਣ ਲਿਆ ਸੀ ਕਿ ਉਹ ਆਪਣੀਆਂ ਖੁਸ਼ੀਆਂ ਦੀ ਚਾਬੀ ਹਾਸਲ ਕਰਕੇ ਹੀ ਸਾਹ ਲਵੇਗੀ। ਸ਼ਾਮ ਨੂੰ ਜਦੋਂ ਵਿਕਰਮ ਆਫਿਸ ਤੋਂ ਘਰ ਆਇਆ ਤਾਂ ਉਹਨੇ ਵੇਖਿਆ ਕਮਲ ਹਜੇ ਤੱਕ ਆਫਿਸ ਤੋਂ ਨਹੀਂ ਆਈ ਸੀ। ਕਮਲ ਦੀ ਸੱਸ ਵਿਕਰਮ ਨੂੰ ਵੇਖਦਿਆਂ ਹੀ ਬੋਲੀ, ਅੱਜ ਤਾਂ ਪਤਾ ਨਹੀਂ ਸ਼ਾਮ ਦਾ ਖਾਣਾ ਵੀ ਸ਼ਾਇਦ ਹੀ ਨਸੀਬ ਹੋਵੇ। ਵਿਕਰਮ, ਮੇਰਾ ਖਾਣੇ ਦਾ ਟਾਈਮ ਹੋ ਗਿਆ ਆ, ਪਰ ਕਮਲ ਹਜੇ ਤੱਕ ਆਫਿਸ ਤੋਂ ਨਹੀਂ ਆਈ। ਵਿਕਰਮ ਵੈਸੇ ਵੀ ਕਮਲ ਤੇ ਸਵੇਰ ਦਾ ਹੀ ਭੜਕਿਆ ਹੋਇਆ ਸੀ। ਉਹਨੇ ਆਪਣੀ ਜੇਬ ਵਿੱਚੋਂ ਮੋਬਾਈਲ ਕੱਢਿਆ ਤੇ ਕਮਲ ਨੂੰ ਫੋਨ ਕੀਤਾ। ਆਫਿਸ ਦੀ ਮੀਟਿੰਗ ਵਿੱਚ ਹੋਣ ਦੀ ਵਜ੍ਹਾ ਨੇ ਤੋਂ ਕਮਲ ਨੇ ਫੋਨ ਕੱਟ ਦਿੱਤਾ। ਵਿਕਰਮ ਨੇ ਦੂਸਰੀ ਵਾਰ ਫਿਰ ਫੋਨ ਕੀਤਾ ਤੇ ਫਿਰ ਕਮਲ ਨੇ ਫੋਨ ਕੱਟ ਦਿੱਤਾ। ਹੁਣ ਵਿਕਰਮ ਦਾ ਪਾਰਾ ਸੱਤਵੇਂ ਅਸਮਾਨ ਤੇ ਸੀ। ਉਹ ਹੁਣ ਕਮਲ ਦਾ ਰਾਹ ਵੇਖਣ ਲੱਗਾ। ਵਿਕਰਮ ਬੋਲਿਆ, ਮੰਮੀ ਰਾਧਿਕਾ ਕਿੱਥੇ ਆ? ਕਮਲ ਦੀ ਸੱਸ ਬੋਲੀ, ਪੁੱਤ ਸਵੇਰੇ ਦੱਸਿਆ ਸੀ ਨਾ ਉਹਨੇ, ਉਹ ਪੜ੍ਹਾਈ ਕਰਨ ਆਪਣੀ ਸਹੇਲੀ ਦੇ ਘਰ ਗਈ ਆ, ਉਹ ਵੀ ਦੇਰ ਨਾਲ ਹੀ ਵਾਪਸ ਆਵੇਗੀ। ਇੰਨਾ ਕਹਿ ਕੇ ਕਮਲ ਦੀ ਸੱਸ ਟੀਵੀ ਵੇਖਣ ਲੱਗ ਪਈ। ਵਿਕਰਮ ਬੋਲਿਆ, ਮੰਮੀ ਇੱਕ ਕੱਪ ਚਾਹ ਮਿਲ ਜਾਂਦੀ ਤਾਂ। ਕਮਲ ਦੀ ਸੱਸ ਮਸਾਂ ਹੀ ਚਾਹ ਬਣਾਉਣ ਉੱਠੀ। ਮੁੰਡੇ ਦੇ ਸਾਹਮਣੇ ਮਨਾ ਕਰਦੀ ਤਾਂ ਉਹ ਸੋਚਦਾ ਘਰ ਵਾਲੀ ਤਾਂ ਘਰ ਵਾਲੀ, ਮਾਂ ਵੀ ਕਿਸੇ ਕੰਮ ਦੀ ਨਹੀਂ ਆ। ਇਹੀ ਸੋਚ ਕੇ ਉਹਨੂੰ ਚਾਹ ਬਣਾਉਣੀ ਹੀ ਪਈ। ਵਿਕਰਮ ਗੁੱਸੇ ਨਾਲ ਅੱਗ ਬਬੂਲਾ ਹੋ ਚੁੱਕਿਆ ਸੀ। ਉਹ ਚਾਹ ਪੀ ਕੇ ਬਸ ਆਪਣਾ ਗੁੱਸਾ ਕੰਟਰੋਲ ਕਰਨਾ ਚਾਹੁੰਦਾ ਸੀ ਤਾਂ ਕਿ ਇਹਨੂੰ ਕਮਲ ਦੇ ਲਈ ਬਚਾ ਸਕੇ। ਕਮਲ ਜਿਵੇਂ ਹੀ ਆਫਿਸ ਤੋਂ ਘਰ ਪਹੁੰਚੀ, ਵਿਕਰਮ ਉਹਨੂੰ ਵੇਖ ਕੇ ਗੁੱਸੇ ਨਾਲ ਉੱਠਿਆ ਤੇ ਬੋਲਿਆ, ਸਵੇਰ ਤਾਂ ਸਵੇਰ, ਅੱਜ ਸ਼ਾਮ ਨੂੰ ਵੀ ਮਹਾਰਾਣੀ ਨੇ ਘਰ ਦਾ ਕੋਈ ਕੰਮ ਨਹੀਂ ਕਰਨਾ, ਇਸ ਲਈ ਦੇਰ ਨਾਲ ਆਈ ਹਾਂ। ਉੱਤੋਂ ਮੇਰੇ ਦੋ ਵਾਰ ਫੋਨ ਕਰਨ ਤੇ ਵੀ ਫੋਨ ਕੱਟ ਦਿੱਤਾ, ਤੂੰ ਆਪਣੇ ਆਪ ਨੂੰ ਕੀ ਸਮਝਦੀ ਆ?
ਕਮਲ ਦੀ ਸੱਸ ਬੋਲੀ, ਬਹੁਤ ਪਰ ਨਿਕਲ ਆਏ ਆ ਤੇਰੇ ਕਮਲ। ਸਵੇਰੇ ਵੀ ਰਸੋਈ ਇਵੇਂ ਹੀ ਖਿਲਰੀ ਹੋਈ ਸੀ ਜਿਹੜੀ ਮੈਂ ਸਾਫ਼ ਕੀਤੀ, ਤੇ ਸ਼ਾਮ ਦੇ ਖਾਣੇ ਦਾ ਅਜੇ ਤੱਕ ਕੋਈ ਵੀ ਅਤਾ ਪਤਾ ਨਹੀਂ ਆ। ਤੈਨੂੰ ਤਾਂ ਪਤਾ ਆ ਮੈਨੂੰ ਸ਼ਾਮ ਦਾ ਖਾਣਾ ਟਾਈਮ ਤੇ ਚਾਹੀਦਾ ਆ। ਪਹਿਲਾਂ ਤਾਂ ਸਵੇਰੇ ਤੇ ਸ਼ਾਮ ਦੋਵੇਂ ਟਾਈਮ ਦਾ ਖਾਣਾ ਸਵੇਰੇ ਹੀ ਬਣਾ ਕੇ ਜਾਂਦੀ ਸੀ, ਪਰ ਅੱਜ ਤਾਂ ਹੱਦ ਹੀ ਕਰ ਦਿੱਤੀ ਤੂੰ। ਚਾਰ ਮਹੀਨੇ ਹੀ ਤਾਂ ਹੋਏ ਆ ਹਜੇ ਤੇਰੇ ਵਿਆਹ ਨੂੰ ਤੇ ਸਾਨੂੰ ਹੁਣੇ ਹੀ ਤੇਵਰ ਦਿਖਾਉਣ ਲੱਗ ਗਈ। ਪੁੱਛ ਮੇਰੇ ਪੁੱਤ ਵਿਕਰਮ ਨੂੰ, ਤੇਰੇ ਆਉਣ ਤੋਂ ਪਹਿਲਾਂ ਕਿੰਨਾ ਖਿਆਲ ਰੱਖਦੀ ਸੀ ਮੈਂ ਇਹਦਾ। ਕਦੀ ਵੀ ਇਕੱਲੀ ਦਾਲ ਦੇ ਨਾਲ ਰੋਟੀ ਨਹੀਂ ਖਾਧੀ ਸੀ ਮੇਰੇ ਪੁੱਤ ਨੇ। ਹਮੇਸ਼ਾ ਸਲਾਦ, ਸਬਜ਼ੀ ਤੇ ਨਾਲ ਦਾਲ ਸਭ ਕੁਝ ਥਾਲੀ ਵਿੱਚ ਰੱਖਦੀ ਸੀ। ਪਰ ਤੇਰੇ ਆਉਣ ਤੋਂ ਬਾਅਦ ਮੇਰਾ ਪੁੱਤ ਵੀ ਦਿਨੋਂ ਦਿਨ ਕਮਜ਼ੋਰ ਹੁੰਦਾ ਜਾ ਰਿਹਾ ਆ। ਕਮਲ ਬੋਲੀ, ਵਾਹ ਮੰਮੀ ਜੀ ਵਾਹ, ਚਾਰ ਮਹੀਨੇ ਪਹਿਲਾਂ ਜਿਸ ਬੇਟੇ ਦਾ ਤੁਸੀਂ ਇੰਨਾ ਖਿਆਲ ਰੱਖਦੇ ਸੀ, ਮੇਰੇ ਵਿਆਹ ਦੇ ਬਾਅਦ ਉਸੇ ਪੁੱਤ ਦੇ ਲਈ ਇੱਕ ਕੱਪ ਚਾਹ ਤੱਕ ਨਹੀਂ ਬਣਾਈ ਜਾਂਦੀ ਤੁਹਾਡੇ ਕੋਲੋਂ। ਇਹੋ ਜਿਹਾ ਕੀ ਹੋ ਗਿਆ ਅਚਾਨਕ ਮੇਰੇ ਵਿਆਹ ਦੇ ਬਾਅਦ? ਮੈਂ ਵੀ ਤਾਂ ਨੌਕਰੀ ਕਰਦੀ ਆਂ, ਮੈਂ ਵੀ ਸਾਰਾ ਦਿਨ ਥੱਕ ਜਾਂਦੀ ਆਂ, ਪਰ ਪੂਰੇ ਘਰ ਦਾ ਕੰਮ ਮੇਰੇ ਤੇ ਇਵੇਂ ਸੁੱਟਿਆ ਜਾਂਦਾ ਆ ਜਿਵੇਂ ਮੈਂ ਇਸ ਘਰ ਦੀ ਨੌਕਰਾਣੀ ਹੋਵਾਂ। ਮੰਮੀ ਜੀ, ਮੈਂ ਇਸ ਘਰ ਦੀ ਬਹੂ ਆਂ, ਨੌਕਰਾਣੀ ਨਹੀਂ। ਰਾਧਿਕਾ ਤੇ ਤੁਸੀਂ ਪੂਰਾ ਦਿਨ ਘਰੇ ਰਹਿ ਕੇ ਵੀ ਘਰ ਦਾ ਕੋਈ ਕੰਮ ਨਹੀਂ ਕਰਦੇ, ਤੇ ਮੈਂ ਬਾਹਰ ਕਮਾਉਣ ਵੀ ਜਾਵਾਂ ਤੇ ਘਰ ਵੀ ਸੰਭਾਲਾਂ, ਮੇਰੇ ਕੋਲੋਂ ਇਹ ਸਾਰੀਆਂ ਉਮੀਦਾਂ ਰੱਖਦੇ ਹੋ। ਵਿਕਰਮ, ਕੱਲ ਤੋਂ ਮੈਂ ਨੌਕਰੀ ਤੇ ਨਹੀਂ ਜਾਵਾਂਗੀ ਤਾਂ ਕਿ ਤੇਰੀ ਥਾਲੀ ਵਿੱਚ ਦਾਲ, ਸਬਜ਼ੀ, ਸਲਾਦ ਸਾਰਾ ਕੁਝ ਪਰੋਸ ਸਕਾਂ। ਕਮ ਸੇ ਕਮ ਮੈਨੂੰ ਰੋਜ਼-ਰੋਜ਼ ਇਹ ਤਾਨੇ ਤਾਂ ਨਹੀਂ ਸੁਣਨੇ ਪੈਣਗੇ। ਇਸ ਗੱਲ ਇਸ ਲਈ ਮੈਂ ਕੱਲ ਹੀ ਨੌਕਰੀ ਛੱਡਣ ਲਈ ਤਿਆਰ ਹਾਂ। ਵੈਸੇ ਵੀ ਨੌਕਰੀ ਕਰਕੇ ਵੀ ਮੇਰੀ ਤੁਸੀਂ ਕੀ ਕਦਰ ਪਾਈ ਆ ਇਸ ਘਰ ਵਿੱਚ? ਵਿਕਰਮ ਕਮਲ ਦੀ ਇਹ ਗੱਲ ਸੁਣ ਕੇ ਡਰ ਗਿਆ, ਕਿਉਂਕਿ ਥੋੜਾ ਟਾਈਮ ਪਹਿਲਾਂ ਹੀ ਤਾਂ ਵਿਕਰਮ ਨੇ ਇੰਨੀ ਵੱਡੀ ਗੱਡੀ ਖਰੀਦ ਲਈ ਸੀ ਜਿਹਦੀ ਕਿਸ਼ਤ ਕਮਲ ਦੀ ਤਨਖਾਹ ਵਿੱਚੋਂ ਹੀ ਕੱਟਦੀ ਸੀ। ਰਾਧਿਕਾ ਵੀ ਘਰ ਦੇ ਦਰਵਾਜ਼ੇ ਤੇ ਖੜੀ ਸਾਰਾ ਕੁਝ ਸੁਣ ਚੁੱਕੀ ਸੀ। ਜਿਹੜੀ ਕਾਰ ਵਿੱਚ ਸਾਰੇ ਬੜੀ ਸ਼ਾਨ ਨਾਲ ਘੁੰਮਣ ਜਾਂਦੇ ਸੀ, ਉਸ ਕਾਰ ਦੀ ਕਿਸ਼ਤ ਦਾ ਭਾਰ ਵੀ ਕਮਲ ਤੇ ਹੀ ਸੀ। ਇਹ ਘਰ ਦੇ ਸਾਰੇ ਲੋਕ ਜਾਣਦੇ ਸੀ। ਵਿਕਰਮ ਬੋਲਿਆ, ਨੌਕਰੀ ਛੱਡਣ ਦੀ ਗੱਲ ਕਿੱਥੋਂ ਆ ਗਈ? ਇੱਥੇ ਤਾਂ ਸਿਰਫ ਘਰ ਦੇ ਕੰਮਾਂ ਦੀ ਗੱਲ ਚੱਲ ਰਹੀ ਆ। ਹਾਂ ਵਿਕਰਮ, ਮੇਰੇ ਕੋਲੋਂ ਘਰ ਤੇ ਆਫਿਸ ਇਕੱਠੇ ਮੈਨੇਜ ਨਹੀਂ ਹੋਣਗੇ। ਜੇ ਤੂੰ ਚਾਹੁੰਦਾ ਆ ਕਿ ਮੈਂ ਆਪਣਾ ਆਫਿਸ ਨਾ ਛੱਡਾਂ ਤਾਂ ਘਰ ਦੇ ਕੰਮਾਂ ਵਿੱਚ ਮੰਮੀ ਜੀ ਤੇ ਰਾਧਿਕਾ ਨੂੰ ਮੇਰੀ ਮਦਦ ਕਰਨੀ ਪਵੇਗੀ, ਨਹੀਂ ਤਾਂ ਮੈਂ ਆਫਿਸ ਛੱਡ ਕੇ ਘਰ ਹੀ ਬਹਿ ਜਾਊਂਗੀ। ਵਿਕਰਮ ਬੋਲਿਆ, ਮੈਨੂੰ ਮਾਫ ਕਰ ਦੇ ਕਮਲ, ਹੁਣ ਅੱਗੇ ਤੋਂ ਮੈਂ ਕਦੀ ਵੀ ਨਹੀਂ ਕਹੂੰਗਾ ਕਿ ਮੈਨੂੰ ਦਾਲ ਤੇ ਸਬਜ਼ੀ ਦੋਵੇਂ ਚੀਜ਼ਾਂ ਚਾਹੀਦੀਆਂ ਨੇ। ਰੋਟੀ ਤਾਂ ਸਿਰਫ ਦਾਲ ਦੇ ਨਾਲ ਵੀ ਖਾਧੀ ਜਾ ਸਕਦੀ ਹੈ ਨਾ। ਤੇ ਮੰਮੀ ਤੇ ਰਾਧਿਕਾ, ਤੁਸੀਂ ਵੀ ਕੱਲ ਤੋਂ ਘਰ ਦੇ ਸਾਰੇ ਕੰਮਾਂ ਵਿੱਚ ਕਮਲ ਦੀ ਮਦਦ ਕਰੋਗੇ। ਕਮਲ ਦੀ ਸੱਸ ਮਨ ਹੀ ਮਨ ਬੋਲੀ, ਜੋਰੂ ਦਾ ਗੁਲਾਮ। ਰਾਧਿਕਾ ਬੋਲੀ, ਵੀਰੇ ਮੈਂ ਤਾਂ ਕਦੀ ਵੀ ਨਹੀਂ ਕਿਹਾ ਸੀ ਕਿ ਮੈਨੂੰ ਦਾਲ ਸਬਜ਼ੀ ਸਾਰਾ ਕੁਝ ਖਾਣ ਵਿੱਚ ਚਾਹੀਦਾ ਆ। ਵਿਕਰਮ ਬੋਲਿਆ, ਮੈਂ ਕੁਝ ਨਹੀਂ ਜਾਣਦਾ, ਤੈਨੂੰ ਤੇ ਮਾਂ ਨੂੰ ਕੱਲ ਤੋਂ ਘਰ ਦੇ ਸਾਰੇ ਕੰਮਾਂ ਵਿੱਚ ਕਮਲ ਦੀ ਮਦਦ ਕਰਨੀ ਹੋਵੇਗੀ। ਦੂਸਰੇ ਦਿਨ ਕਮਲ ਦੀ ਸੱਸ ਵੀ ਸਵੇਰੇ ਜਲਦੀ ਹੀ ਰਸੋਈ ਵਿੱਚ ਕਮਲ ਦੀ ਮਦਦ ਕਰਨ ਆ ਗਈ ਤੇ ਉਹਨੇ ਰਾਧਿਕਾ ਨੂੰ ਸਬਜ਼ੀ ਕੱਟਣ ਤੇ ਰਸੋਈ ਸਾਫ਼ ਕਰਨ ਲਈ ਕਿਹਾ ਤੇ ਖੁਦ ਆਟਾ ਗੁੰਨਣ ਲੱਗੀ। ਕਮਲ ਨੇ ਆਪਣੀਆਂ ਖੁਸ਼ੀਆਂ ਦੀ ਚਾਬੀ ਲੱਭ ਲਈ ਸੀ। ਅੱਜ ਉਹ ਬਹੁਤ ਖੁਸ਼ ਸੀ ਤੇ ਆਫਿਸ ਆ ਕੇ ਉਹਨੇ ਆਪਣੀ ਸਹੇਲੀ ਦਾ ਧੰਨਵਾਦ ਕੀਤਾ ਇੰਨੀ ਵਧੀਆ ਤਰਕੀਬ ਦੱਸਣ ਦੇ ਲਈ। ਮੇਰੇ ਘਰ ਦੇ ਸਾਰੇ ਜੀ ਲਾਈਨ ਤੇ ਆ ਗਏ ਆ ਤੇ ਅੱਜ ਮੈਂ ਬਹੁਤ ਖੁਸ਼ ਹਾਂ। ਹੁਣ ਮੇਰਾ ਆਫਿਸ ਦੇ ਕੰਮਾਂ ਦੇ ਨਾਲ-ਨਾਲ ਘਰ ਦੇ ਕੰਮਾਂ ਵਿੱਚ ਵੀ ਦਿਲ ਲੱਗੇਗਾ। ਦੋਸਤੋ, ਬਹੁਤ ਪਰਿਵਾਰਾਂ ਵਿੱਚ ਇਹੀ ਹੁੰਦਾ ਆ ਕਿ ਆਫਿਸ ਜਾਣ ਵਾਲੀ ਬਹੂ ਕੋਲੋਂ ਵੀ ਪਤੀ, ਸੱਸ ਤੇ ਨਨਾਣ ਇਹੀ ਉਮੀਦ ਰੱਖਦੇ ਨੇ ਕਿ ਉਹ ਘਰ ਦਾ ਸਾਰਾ ਕੰਮ ਵੀ ਸੰਭਾਲੇ ਤੇ ਆਫਿਸ ਵੀ ਜਾਵੇ। ਪਰ ਆਫਿਸ ਜਾਣ ਵਾਲੀ ਬਹੂ ਵੀ ਆਖਿਰ ਇਨਸਾਨ ਹੁੰਦੀ ਆ। ਇਹ ਗੱਲ ਸਹੁਰਾ ਪਰਿਵਾਰ ਨੂੰ ਸਮਝਣੀ ਚਾਹੀਦੀ ਆ ਤੇ ਜੇ ਫਿਰ ਵੀ ਸਹੁਰਾ ਪਰਿਵਾਰ ਨਾ ਸਮਝੇ ਤਾਂ ਖੁਦ ਦੇ ਲਈ ਆਵਾਜ਼ ਉਠਾਉਣ ਵਿੱਚ ਦੇਰ ਨਹੀਂ ਕਰਨੀ ਚਾਹੀਦੀ। ਸੋ ਦੋਸਤੋ, ਇਸ ਕਹਾਣੀ ਨੂੰ ਲੈ ਕੇ ਤੁਹਾਡੀ ਕੀ ਰਾਏ ਆ, ਨੀਚੇ ਕਮੈਂਟ ਕਰਕੇ ਜਰੂਰ ਦੱਸਣਾ ਤੇ ਵੀਡੀਓ ਨੂੰ ਲਾਈਕ ਜਰੂਰ ਕਰ ਦੇਣਾ। ਇਹੋ ਜਿਹੀਆਂ ਹੋਰ ਵਧੀਆ ਕਹਾਣੀਆਂ ਦੇਖਣ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।